ਸਤਿ ਸ੍ਰੀ ਅਕਾਲ ਦੋਸਤੋ ਪਿਆਰ ਭਰੀ ਫਤਿਹ ਕੁੰਨ ਕਰਿਓ ਇੱਕ ਵਾਰ ਫਿਰ ਤੋਂ ਤੁਹਾਡਾ ਸਾਰੀ ਚੈਨਲ ਸਵਾਗਤ ਹੈ ਤੁਸੀਂ ਜੁੜ ਗੋਤੀ ਉੱਤੇ ਬੰਡ ਦੇ ਨਾਮ ਤੇ ਆਓ ਇੱਕ ਵੀਡੀਓ ਦਿਖਾਉਂਦੇ ਆ ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਵਿੱਚ ਕੁਝ ਜੋ ਕਹਾਣੀਆਂ ਨੇ ਉਹਨਾਂ ਕਹਾਣੀਆਂ ਦੇ ਵਿੱਚ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਆ ਵੀਡੀਓ ਦੇਖੋ ਫਿਰ ਅੱਗੇ ਕਰਦੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਗਤ ਦਾ ਉਧਾਰ ਕਰਦੇ ਕਰਦੇ ਇੱਕ ਵਾਰ ਦਾਖੇ ਨਗਰ ਵਿੱਚ ਪਹੁੰਚ ਗਏ ਜਿੱਥੇ ਇੱਕ ਬਹੁਤ ਵੱਡਾ ਜ਼ਿਮੀਂਦਾਰ ਰਹਿੰਦਾ ਸੀ ਲੋਕ ਉਸ ਨੂੰ ਭੂਮੀ ਜੀ ਅਰਥਾਤ ਭੂਮੀ ਦਾ ਸਵਾਮੀ ਕਹਿੰਦੇ ਸਨ ਭੂਮੀਆ ਆਪਣੇ ਇਲਾਕੇ ਦਾ ਸਭ ਤੋਂ ਵੱਡਾ ਜ਼ਿਮੀਂਦਾਰ ਤਾਂ ਹੈ ਹੀ ਸੀ ਪਰ ਨਾਲ ਦੀ ਨਾਲ ਉਹ ਚੋਰੀ ਦਾ ਕੰਮ ਵੀ ਕਰਦਾ ਸੀ ਜਾਣ ਕੇ ਹੈਰਾਨੀ ਹੋਵੇਗੀ ਕਿ ਭੂਮੀਆ ਚੋਰ ਆਪਣੇ ਘਰ ਵਿੱਚ ਲੰਗਰ ਵੀ ਲਗਾਉਂਦਾ ਸੀ ਚੋਰੀ ਕਰਕੇ ਉਹ ਜੋ ਕੁਝ ਵੀ ਲਿਆਉਂਦਾ ਸੀ ਉਸ ਨੂੰ ਗਰੀਬਾਂ ਵਿੱਚ ਵੰਡ ਦਿੰਦਾ ਸੀ ਉਸ ਨੇ ਨਗਰ ਦੇ ਲੋਕਾਂ ਨੂੰ ਸਖਤ ਹਦਾਇਤ ਦਿੱਤੀ ਹੋਈ ਸੀ ਕਿ ਜੇਕਰ ਕੋਈ ਵੀ ਸਾਧੂ ਫਕੀਰ ਆਵੇ ਤਾਂ ਉਸ ਨੂੰ ਆਪਣੇ ਕੋਲ ਨਾ ਬੈਠਣ ਦੇਣਾ ਬਲਕਿ ਮੇਰੇ ਘਰ ਭੇਜ ਦੇਣਾ ਭੂਮੀਆਂ ਨੇ ਆਪਣੇ ਘਰ ਵਿੱਚ ਇੱਕ ਧਰਮਸ਼ਾਲਾ ਬਣਾਈ ਹੋਈ ਸੀ ਜਿੱਥੇ ਅੱਠੇ ਪੈਰ ਲੰਗਰ ਚੱਲਦਾ ਰਹਿੰਦਾ ਸੀ ਜੋ ਕੋਈ ਵੀ ਉਸਦੇ ਘਰ ਆਉਂਦਾ ਉਸ ਨੂੰ ਲੰਗਰ ਛਕੇ ਬਗੈਰ ਨਹੀਂ ਜਾਣ ਦਿੱਤਾ ਜਾਂਦਾ ਸੀ ਤਾਂ ਤਾਂ ਨਿਂ ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ ਉਸ ਨਗਰ ਵਿੱਚ ਪਹੁੰਚੇ ਤਾਂ ਇੱਕ ਸਥਾਨ ਤੇ ਜਾ ਕੇ ਬੈਠ ਗਏ ਲੋਕਾਂ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ ਕਿ ਆਪ ਜੀ ਇੱਥੇ ਨਾ ਬੈਠੋ ਕਿਉਂਕਿ ਪਿੰਡ ਦੇ ਜ਼ਿਮੀਂਦਾਰ ਨੇ ਸਾਨੂੰ ਸਾਰਿਆਂ ਨੂੰ ਇਹ ਹੁਕਮ ਦਿੱਤਾ ਹੈ ਕਿ ਕੋਈ ਵੀ ਸਾਧੂ ਫਕੀਰ ਬਾਹਰੋਂ ਆਵੇ ਤਾਂ ਉਸ ਨੂੰ ਮੇਰੇ ਘਰ ਭੇਜਿਆ ਜਾਵੇ ਗੁਰੂ ਸਾਹਿਬ ਜੀ ਨੇ ਲੋਕਾਂ ਦਾ ਕਿਹਾ ਮੰਨਿਆ ਤੇ ਉੱਥੋਂ ਉੱਠ ਕੇ ਭੂਮਿਏ ਦੇ ਘਰ ਚਲੇ ਗਏ ਜਦੋਂ ਭੂਮਿਏ ਨੂੰ ਗੁਰੂ ਜੀ ਬਾਰੇ ਪਤਾ ਲੱਗਾ ਤਾਂ ਉਹ ਤੁਰੰਤ ਆਇਆ ਤੇ ਗੁਰੂ ਜੀ ਨੂੰ ਮੱਥਾ ਟੇਕਿਆ ਥੋੜੀ ਦੇਰ ਬਾਅਦ ਭੂਮੀਆਂ ਦੁਬਾਰਾ ਤੋਂ ਆਇਆ ਤੇ ਬੇਨਤੀ ਕੀਤੀ ਕਿ ਲੰਗਰ ਤਿਆਰ ਹੈ ਜੀ ਕਿਰਪਾ ਕਰਕੇ ਪ੍ਰਸ਼ਾਦਾ ਸ਼ਕੋ ਤਾਂ ਗੁਰੂ ਸਾਹਿਬ ਜੀ ਨੇ ਭੂਮੀਆਂ ਨੂੰ ਸਵਾਲ ਕੀਤਾ ਕਿ ਪਹਿਲਾਂ ਇਹ ਦੱਸ ਕਿ ਤੂੰ ਕਿਰਤ ਕੀ ਕਰਦਾ ਹੈ ਅੱਡੇ ਪਹਿਰ ਤੂੰ ਲੰਗਰ ਲਗਾਈ ਰੱਖਦਾ ਹੈ ਇਹ ਸਭ ਕਿੱਥੋਂ ਆਉਂਦਾ ਹੈ ਗੁਰੂ ਜੀ ਦੇ ਦਰਸ਼ਨ ਪਾ ਕੇ ਭੂਮਿਏ ਦਾ ਮਨ ਪਹਿਲਾਂ ਹੀ ਪਵਿੱਤਰ ਹੋ ਚੁੱਕਿਆ ਸੀ ਜਿਸ ਕਰਕੇ ਉਸਨੇ ਕੋਈ ਗੱਲ ਨਾ ਛੁਪਾਈ ਤੇ ਸਭ ਸੱਚੋ ਸੱਚ ਦੱਸ ਦਿੱਤਾ ਕਿ ਮੈਂ ਦਿਨ ਵੇਲੇ ਡਾਕਾ ਮਾਰਦਾ ਹਾਂ ਤੇ ਰਾਤ ਵੇਲੇ ਚੋਰੀ ਕਰਦਾ ਹਾਂ ਤਾਂ ਭੂਮਿਏ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਫੇਰ ਤਾਂ ਤੇਰਾ ਲੰਗਰ ਅਸੀਂ ਨਹੀਂ ਸ਼ਕਾਂਗੇ ਇਹ ਸੁਣ ਕੇ ਭੂਮੀਆਂ ਬਹੁਤ ਨਿਰਾਸ਼ ਹੋਈਆਂ ਤੇ ਉਸਨੇ ਗੁਰੂ ਸਾਹਿਬ ਜੀ ਦੇ ਚਰਨ ਫੜ ਲਏ ਤੇ ਆਕਰ ਲੱਗਾ ਕਿ ਹੇ ਗੁਰੂ ਦੇਵ ਜੀ ਮੈਂ ਤੁਹਾਡੀ ਹਰ ਇੱਕ ਆਗਿਆ ਦਾ ਪਾਲਣ ਕਰਾਂਗਾ ਬਸ ਇੱਕ ਵਾਰੀ ਤੁਸੀਂ ਮੇਰਾ ਭੋਜਨ ਕਬੂਲ ਕਰ ਲਵੋ ਤਾਂ ਇਸ ਉੱਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਲੁੱਟਖੋ ਕਰਨੀ ਬੰਦ ਕਰ ਦੇ ਤੇ ਇਮਾਨਦਾਰੀ ਦੇ ਕਿਰਤ ਕਰਿਆ ਕਰ ਤਾਂ ਗੁਰੂ ਜੀ ਦੇ ਮੋਹੋਂ ਇਹ ਬਚਨ ਸੁਣ ਕੇ ਭੁਮੀਆਂ ਕਹਿਣ ਲੱਗਾ ਕਿ ਮਾਫੀ ਚਾਹੁੰਦਾ ਹਾਂ ਗੁਰੂ ਜੀ ਪਰ ਇਸ ਕੰਮ ਨੂੰ ਮੈਂ ਕਦੀ ਨਹੀਂ ਛੱਡ ਸਕਦਾ ਇਹ ਕੰਮ ਤਾਂ ਸਾਡੇ ਪੁਰਖਿਆਂ ਤੋਂ ਚੱਲਦਾ ਆ ਰਿਹਾ ਹੈ ਇਸ ਕੰਮ ਨੂੰ ਛੱਡਣ ਤੋਂ ਇਲਾਵਾ ਮੈਂ ਤੁਹਾਡਾ ਹਰ ਇੱਕ ਬਚਨ ਮੰਨਾਂਗਾ ਗੁਰੂ ਸਾਹਿਬ ਜੀ ਨੇ ਉਸ ਦੀ ਕਠਿਨਾਈ ਨੂੰ ਸਮਝਿਆ ਤੇ ਕਿਹਾ ਕਿ ਠੀਕ ਹੈ ਜੇਕਰ ਤੂੰ ਸਾਡਾ ਪਹਿਲਾ ਬਚਨ ਨਹੀਂ ਮੰਨ ਸਕਦਾ ਤਾਂ ਕੋਈ ਗੱਲ ਨਹੀਂ ਪਰ ਹੁਣ ਤੈਨੂੰ ਇੱਕ ਬਚਨ ਦੀ ਥਾਂ ਤੇ ਤਿੰਨ ਬਚਨਾਂ ਦੀ ਪਾਲਣਾ ਕਰਨੀ ਪਵੇਗੀ ਤਾਂ ਭੂਮੀਆਂ ਗੁਰੂ ਜੀ ਦੀ ਗੱਲ ਨਾਲ ਸਹਿਮਤ ਹੋ ਗਿਆ ਤਾਂ ਗੁਰੂ ਸਾਹਿਬ ਜੀ ਨੇ ਕਿਹਾ कि सा पहला बचन यह है कि तू कभी झूठ नहीं बोलेगा तूमिये ने कहा कि सत बचन गुरु जी अजि ही होगा गुरु साहेब जी ने दूसरा बचन कहा कि गरीबां ना तो धक्का करोगे ना ही धक्का हुंदा सहोगे तूमिये ने यह भी बचन कबूल किया ਗੁਰੂ ਜੀ ਨੇ ਤੀਸਰਾ ਬਚਨ ਕੀਤਾ ਕਿ ਜਿਸ ਦਾ ਲੋਨ ਖਾਦਾ ਉਸ ਨਾਲ ਦਗਾ ਨਹੀਂ ਕਰਨਾ ਤਾਂ ਭਉਮੀਏ ਨੇ ਇਹ ਤਿੰਨੋਂ ਬਚਨ ਖੁਸ਼ੀ ਖੁਸ਼ੀ ਨਾਲ ਸਵੀਕਾਰ ਕਰ ਲਏ ਤੇ ਗੁਰੂ ਜੀ ਨੂੰ ਆਖਣ ਲੱਗਾ ਕਿ ਸੰਤ ਜੀ ਚਾਹੇ ਜੋ ਮਰਜੀ ਹੋ ਜੇ ਮੈਂ ਤੁਹਾਡੇ ਤਿੰਨਾ ਬਚਨਾਂ ਦੀ ਪਾਲਣਾ ਕਰਾਂਗਾ ਪਰ ਇੱਕ ਮੇਰੀ ਵੀ ਬੇਨਤੀ ਹੈ ਕੀ ਕਿਰਪਾ ਕਰਕੇ ਮੇਰੀ ਇਮਾਨਦਾਰੀ ਦੀ ਕਮਾਈ ਦਾ ਭੋਜਨ ਸ਼ੱਕ ਕੇ ਜਾਣਾ ਤਾਂ ਗੁਰੂ ਸਾਹਿਬ ਜੀ ਦੇ ਹਾਂ ਕਰਨ ਪਿੱਛੋਂ ਭੂਮੀਆਂ ਜੰਗਲ ਵਿੱਚ ਚਲਾ ਗਿਆ ਤੇ ਲੱਕੜਾ ਇਕੱਠੀਆਂ ਕਰਕੇ ਸ਼ਹਿਰ ਵੇਚੀਆਂ ਤੇ ਦਸਾਂ ਨਾਹਾਂ ਦੀ ਉਸ ਕਿਰਤ ਦੀ ਕਮਾਈ ਨਾਲ ਗੁਰੂ ਸਾਹਿਬ ਜੀ ਨੂੰ ਭੋਜਨ ਸ਼ਕਾਇਆ ਗੁਰੂ ਸਾਹਿਬ ਜੀ ਦੇ ਜਾਣ ਪਿੱਛੋਂ ਪੂਮੀਏ ਨੂੰ ਲੰਗਰ ਚਲਾਉਣ ਲਈ ਪੈਸਿਆਂ ਦੀ ਲੋੜ ਪਈ ਤਾਂ ਉਹ ਸੋਚਣ ਲੱਗਾ ਕਿ ਹੁਣ ਪੈਸਿਆਂ ਦਾ ਇੰਤਜ਼ਾਮ ਕਿੱਥੋਂ ਹੋਵੇਗਾ ਗਰੀਬਾਂ ਦਾ ਸ਼ੋਸ਼ਣ ਤਾਂ ਮੈਂ ਕਰ ਨਹੀਂ ਸਕਦਾ ਕਿਉਂਕਿ ਗੁਰੂ ਸਾਹਿਬ ਜੀ ਨੂੰ ਵਚਨ ਦਿੱਤਾ ਹੈ ਸੋਚਾਂ ਨ ਸਮਝਣ ਤੋਂ ਬਾਅਦ ਪੂਮੀਏ ਨੇ ਰਾਜ ਮਹਿਲ ਵਿੱਚ ਚੋਰੀ ਕਰਨ ਦੀ ਯੋਜਨਾ ਬਣਾਈ ਕਿ ਰਾਜੇ ਦੇ ਘਰੋਂ ਬਹੁਤ ਮਾਲ ਮਿਲੇਗਾ ਇਹ ਸੋਚ ਕੇ ਉਸਨੇ ਬੜੀ ਵਧੀਆ ਰਾਜਕੁਮਾਰਾਂ ਵਾਲੀ ਪੋਸ਼ਾਕ ਪਾਈ ਤੇ ਸਿਰ ਉੱਤੇ ਰਾਜਿਆਂ ਵਾਲੀ ਦਸਤਾਰ ਸਜਾਈ ਤੇ ਰਾਜ ਮਹਿਲ ਵੱਲੋਂ ਚੱਲ ਪਿਆ ਤਾਂ ਰਾਜ ਮਹਿਲ ਦੇ ਦਰਵਾਜ਼ੇ ਕੋਲ ਸੰਤਰੀ ਨੇ ਪੁੱਛਿਆ ਕਿ ਤੂੰ ਕੌਣ ਹੈ ਤੇ ਕਿੱਧਰ ਜਾ ਰਿਹਾ ਹੈ ਤਾਂ ਭੁਮੀਏ ਨੂੰ ਗੁਰੂ ਜੀ ਨਾਲ ਕੀਤਾ ਬਚਨ ਯਾਦ ਆ ਗਿਆ ਕਿ ਹਮੇਸ਼ਾ ਸੱਚ ਬੋਲਣਾ ਹੈ ਭੂਮੀਆਂ ਆਪਣੇ ਬਚਨਾਂ ਦਾ ਪੱਕਾ ਸੀ ਤੇ ਉਹ ਗੁੱਸੇ ਵਿੱਚ ਆਖਣ ਲੱਗਾ ਕਿ ਮੈਂ ਚੋਰ ਹਾਂ ਤਾਂ ਇਹ ਸੁਣ ਕੇ ਸੰਤਰੀ ਠੱਠੰਬਰ ਗਏ ਕਿ ਲਿਬਾਸ ਤੋਂ ਤਾਂ ਇਹ ਕੋਈ ਰਾਜਕੁਮਾਰ ਲੱਗਦਾ ਹੈ ਤੇ ਜੇਕਰ ਇਸ ਨੂੰ ਅੰਦਰ ਜਾਣ ਨਾ ਦਿੱਤਾ ਤਾਂ ਕੱਲ ਨੂੰ ਕਿਤੇ ਨੌਕਰੀ ਤੋਂ ਪੱਕੀ ਛੁੱਟੀ ਨਾ ਹੋ ਜਾਵੇ ਸੰਤਰੀ ਨੇ ਡਰਦੇ ਮਾਰੇ ਭੂਮੀਆਂ ਨੂੰ ਅੰਦਰ ਜਾਣ ਦਿੱਤਾ ਤਾਂ ਅੰਦਰ ਜਾ ਕੇ ਭੂਮੀਆਂ ਲੱਭਦਾ ਲੱਭਦਾ ਰਾਜੇ ਦੇ ਖਜ਼ਾਨੇ ਵਾਲੇ ਕਮਰੇ ਵਿੱਚ ਪਹੁੰਚ ਗਿਆ ਜਿੱਥੇ ਰਾਜੇ ਤੇ ਰਾਣੀਆਂ ਸੋ ਇਹ ਜੋ ਵੀਡੀਓ ਸੀ ਥੋੜੀ ਜਿਹੀ ਵਿੱਚ ਆਵਾਜ਼ ਦੀ ਪ੍ਰੋਬਲਮ ਆ ਗਈ ਇੱਕ ਹੀ ਚੀਜ਼ ਹੈ ਤਾਂ ਉਸਨੇ ਆਪਣੀ ਉਂਗਲ ਨਾਲ ਉਸ ਦਾ ਸਵਾਦ ਚੱਖਿਆ ਤਾਂ ਉਸ ਵਿੱਚੋਂ ਉਸ ਨੂੰ ਲੂਣ ਦਾ ਸਵਾਦ ਆਇਆ ਜਦੋਂ ਲੂਣ ਦਾ ਸਵਾਦ ਆਇਆ ਤਾਂ ਉਸ ਨੂੰ ਗੁਰੂ ਥੋੜੀ ਆਵਾਜ਼ ਵਿੱਚ ਆਵਾਜ਼ ਮਿਸਿੰਗ ਆ ਉਹ ਵੀਡੀਓ ਦੀ ਨੈਟਵਰਕ ਵੀ ਥੋੜਾ ਜਿਹਾ ਇਸ਼ੂ ਕਰਕੇ ਆ। ਇਹ ਇੱਕ ਗੱਟੜੀ ਵਿੱਚ ਬੰਨੇ ਹੋਏ ਹਨ। ਜਦੋਂ ਵੇਖਿਆ ਜਾਂਦਾ ਹੈ ਤਾਂ ਇੱਕ ਵੀ ਗਹਿਣਾ ਗੁੰਮ ਨਹੀਂ ਸੀ ਸਾਰਾ ਸਮਾਨ ਕਮਰੇ ਵਿੱਚ ਹੀ ਮੌਜੂਦ ਸੀ ਤਾਂ ਰਾਜਾ ਸੋਚੀ ਪੈ ਗਿਆ ਕਿ ਵੇਖਣ ਨੂੰ ਤਾਂ ਇਦਾਂ ਲੱਗਦਾ ਹੈ ਕਿ ਜਿਵੇਂ ਕੋਈ ਚੋਰ ਆਇਆ ਸੀ ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹ ਚੋਰ ਸਮਾਨ ਇੱਥੇ ਹੀ ਕਿਉਂ ਛੱਡ ਗਿਆ ਨਾਲ ਲੈ ਕੇ ਕਿਉਂ ਨਹੀਂ ਗਿਆ ਰਾਜੇ ਨੇ ਸੰਤਰੀਆਂ ਨੂੰ ਬੁਲਾਇਆ ਤੇ ਪੁੱਛਿਆ ਕਿ ਦੱਸੋ ਰਾਤ ਇੱਥੇ ਕੌਣ ਆਇਆ ਸੀ ਤਾਂ ਸੰਤਰੀਆਂ ਨੇ ਅਰਜ਼ ਕੀਤੀ ਕਿ ਮਹਾਰਾਜ ਜੀ ਇੱਕ ਆਦਮੀ ਆਇਆ ਸੀ ਜਿਸ ਨੇ ਬੜੇ ਚੰਗੇ ਵਸਤਰ ਪਹਿਨੇ ਹੋਏ ਸਨ ਜਦੋਂ ਉਹ ਮਹਿਲ ਦੇ ਅੰਦਰ ਆਉਣ ਲੱਗਾ ਤਾਂ ਅਸੀਂ ਉਸ ਨੂੰ ਪੁੱਛਿਆ ਸੀ ਕਿ ਤੂੰ ਕੌਣ ਹੈ ਤਾਂ ਉਸ ਨੇ ਸਾਨੂੰ ਕਿਹਾ ਸੀ ਕਿ ਮੈਂ ਚੋਰ ਹਾਂ ਅਸੀਂ ਉਸਦੇ ਪਹਿਰਾਵੇ ਵਾਲ ਦੇਖ ਕੇ ਸੋਚਿਆ ਕਿ ਸ਼ਾਇਦ ਇਹ ਸਾਨੂੰ ਮਜ਼ਾਕ ਕਰਦਾ ਹੈ ਚੋਰ ਨਹੀਂ ਹੋ ਸਕਦਾ ਇਹ ਕੋਈ ਰਾਜਕੁਮਾਰ ਹੋਵੇਗਾ ਤੇ ਇਹ ਸੋਚ ਕੇ ਅਸੀਂ ਉਸ ਨੂੰ ਅੰਦਰ ਜਾਣ ਦਿੱਤਾ ਸੀ ਰਾਜੇ ਨੇ ਹੁਕਮ ਦਿੱਤਾ ਕਿ ਉਸ ਆਦਮੀ ਦੀ ਤਲਾਸ਼ ਕੀਤੀ ਜਾਵੇ ਤਾਂ 3 ਦਿਨ ਤੱਕ ਚੋਰ ਦਾ ਪਤਾ ਲਗਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ ਪਰ ਜਦੋਂ ਨਾ ਮਿਲਿਆ ਤਾਂ ਰਾਜੇ ਨੇ ਹੁਕਮ ਜਾਰੀ ਕਰ ਦਿੱਤਾ ਕਿ ਜਿੰਨੇ ਵੀ ਚੋਰ ਰਟੇਰੇ ਦੇ ਨਿਕੰਮੇ ਆਦਮੀ ਆਣਾ ਉਹਨਾਂ ਦੀ ਮਾਰ ਕੁੱਟਾਈ ਕਰਕੇ ਅਸਲੀ ਚੋਰ ਦਾ ਪਤਾ ਕੀਤਾ ਜਾਵੇ ਇਸੇ ਤਰ੍ਹਾਂ ਹੋਇਆ ਰਾਜੇ ਦੇ ਬੰਦੇ ਗਰੀਬਾਂ ਤੇ ਨਿਕੰਮੇ ਬੰਦਿਆਂ ਦੀ ਮਾਰ ਕੁੱਟਾਈ ਕਰਨ ਲੱਗੇ ਸਾਰੇ ਪਾਸੇ ਗੱਲ ਫੈਲ ਗਈ ਤਾਂ ਭੂਮੀਆਂ ਨੂੰ ਵੀ ਪਤਾ ਲੱਗਾ ਕਿ નિર્ਦੋਸ਼ਾਂ ਦੀ ਵੀ ਮਾਰਕੁਟਾਈ ਹੋ ਰਹੀ ਹੈ ਤਾਂ ਉਸਨੂੰ ਗੁਰੂ ਸਾਹਿਬ ਜੀ ਦਾ ਤੀਸਰਾ ਬਚਨ ਵੀ ਯਾਦ ਆ ਗਿਆ ਕਿ ਗਰੀਬਾਂ ਨਾਲ ਧੱਗਾ ਹੁੰਦਾ ਨਹੀਂ ਦੇਖਣਾ ਭੂਮੀਆਂ ਸੋਚਣ ਲੱਗਾ ਕਿ ਗਰੀਬਾਂ ਨਾਲ ਜੋ ਵੀ ਮਾਰਕੁਟਾਈ ਹੋ ਰਹੀ ਹੈ ਉਸਦਾ ਕਾਰਨ ਮੈਂ ਹੀ ਹਾਂ ਤੇ ਇਹ ਸੋਚ ਕੇ ਉਹ ਰਾਜੇ ਪਾਸ ਪਹੁੰਚ ਗਿਆ ਤੇ ਆਖਰ ਲੱਗਾ ਕਿ ਰਾਜਾ ਜੀ ਕਿਰਪਾ ਕਰਕੇ ਗਰੀਬਾਂ ਨਾਲ ਮਾਰ ਕੁੱਟਾਈ ਬੰਦ ਕਰ ਦਿੱਤੀ ਜਾਵੇ ਕਿਉਂਕਿ ਉਸ ਰਾਤ ਚੋਰੀ ਕਰਨ ਮੈਂ ਹੀ ਆਇਆ ਸੀ ਰਾਜੇ ਨੇ ਹੁਕਮ ਜਾਰੀ ਕਰਕੇ ਮਾਰ ਕੁੱਟਾਈ ਬੰਦ ਕਰਵਾ ਦਿੱਤੀ ਤੇ ਭੂਮੀਏ ਨੂੰ ਬਿਠਾ ਕੇ ਪੁੱਛਿਆ ਕਿ ਉਸ ਰਾਤ ਤੂੰ ਖਾਲੀ ਹੱਥ ਕਿਉਂ ਚਲਾ ਗਿਆ ਸੀ ਇਹ ਜੇਹਾ ਤੇਰੇ ਮਨ ਵਿੱਚ ਕੀ ਆਇਆ ਕਿ ਤੂੰ ਸਾਰਾ ਸਮਾਨ ਉੱਥੇ ਹੀ ਛੱਡ ਕੇ ਆਪ ਖਾਲੀ ਹੱਥ ਚਲਾ ਗਿਆ ਸੀ ਤਾਂ ਭੂਮੀਆਂ ਨੇ ਰਾਜੇ ਨੇ ਗੁਰੂ ਨਾਨਕ ਦੇਵ ਜੀ ਨਾਲ ਕੀਤੇ ਬਚਨਾਂ ਦੀ ਪੂਰੀ ਵਾਰਤਾ ਲਾਭ ਸੁਣਾਈ ਤੇ ਕਿਹਾ ਕਿ ਉਹ ਕੋਈ ਆਮ ਸੰਤ ਨਹੀਂ ਬਲਕਿ ਪੂਰਨ ਗੁਰੂ ਸਾਹਿਬ ਰਾਜੇ ਨੇ ਭੂਮੀਆਂ ਦੀ ਸਾਰੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਤੇ ਸੁਣਨ ਤੋਂ ਬਾਅਦ ਹੈਰਾਨ ਹੋਇਆ ਤੇ ਭੂਮਿਏ ਨੂੰ ਸ਼ਾਬਾਸ਼ ਦਿੱਤੀ ਤੇ ਕਿਹਾ ਕਿ ਬਨਹਾਰੇ ਜਾਵਾਂ ਤੇਰੇ ਤੇ ਤੇ ਤੇਰੇ ਗੁਰੂ ਤੇ ਜਿਨ੍ਹਾਂ ਨੇ ਤੈਨੂੰ ਅਜਿਹੇ ਬਚਨ ਦਿੱਤੇ ਤੇ ਬਚਨਾਂ ਨੂੰ ਨਿਭਾਉਣ ਦਾ ਬਲ ਬਖਸ਼ਿਆ ਭੂਮਿਏ ਉੱਤੇ ਗੁਰੂ ਜੀ ਦੀ ਇਨੀ ਕਿਰਪਾ ਹੋਈ ਕਿ ਉਸਨੇ ਚੋਰੀ ਕਰਨੀ ਛੱਡ ਦਿੱਤੀ ਤੇ ਰਾਜੇ ਨੂੰ ਵੀ ਗਰੀਬਾਂ ਵਾਸਤੇ ਇੱਕ ਧਰਮਸ਼ਾਲਾ ਬਣਾਉਣ ਲਈ ਕਿਹਾ ਰਾਜਾ ਭੂਮੇ ਤੋਂ ਬਹੁਤ ਖੁਸ਼ ਸੀ ਤੇ ਉਸ ਨੇ ਭੂਮੇ ਨੂੰ ਆਪਣੇ ਦਰਬਾਰ ਵਿੱਚ ਵਜ਼ੀਰਾ ਵਾਲੀ ਨੌਕਰੀ ਦੇ ਦਿੱਤੀ ਤੇ ਆਪ ਵੀ ਗੁਰੂ ਨਾਨਕ ਦੇਵ ਜੀ ਦਾ ਪਰਮ ਭਗਤ ਬਣ ਗਿਆ ਸਤਨਾਮ ਸ਼੍ਰੀ ਵਾਹਿਗੁਰੂ ਸੋ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਡੇ ਅੱਗੇ ਲਿਆਉਂਦੇ ਰਾਂਗੇ ਪੇਸ਼ ਕਰਦੇ ਰਾਂਗੇ ਜਿੰਨਾ ਤੁਹਾਨੂੰ ਸਾਨੂੰ ਕੋ ਸਿੱਖਣ ਨੂੰ ਮਿਲ ਕੋ ਸਿੱਖਿਆ ਮਿਲੇ ਵੀਡੀਓ ਅਗਰ ਤੁਹਾਨੂੰ ਵਧੀਆ ਲੱਗੀ ਹੋਵੇ ਜਾਂ ਤੁਹਾਡੇ ਜੀਵਨ ਦੀ ਬਦਲ ਲਈ ਇੱਕ ਪਹਿਲ ਹੋਵੇ ਤਾਂ ਵੀਡੀਓ ਨੂੰ ਆਪਣਾ ਪਿਆਰ ਜਰੂਰ ਦਿਓ ਸਬਸਕ੍ਰਾਈਬ